ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ ਮੇਰੀ ਲਿਖੀ ਇੱਕ ਰਚਨਾ, ਸਾਵਾਂ ਚੰਨ। ਉਮੀਦ ਆ ਤੁਹਾਨੂੰ ਪਸੰਦ ਆਊਗੀ। ਉਸ ਆਖਿਆ, ਉਸ ਆਖਿਆ ਕਿ ਮੇਰੇ ਇਸ਼ਕ ਵਿੱਚ ਉਹਦੀ ਰੂਹ ਧੁਰ ਅੰਦਰ ਤੱਕ ਨਸ਼ਿਆਈ ਰਹਿੰਦੀ ਹੈ। ਉਸ ਆਖਿਆ ਕਿ ਮੇਰੇ ਇਸ਼ਕ ਵਿੱਚ ਉਹਦੀ ਰੂਹ ਧੁਰ ਅੰਦਰ ਤੱਕ ਨਸ਼ਿਆਈ ਰਹਿੰਦੀ ਹੈ। ਮੈਂ ਕਿਹਾ, ਫਿਰ ਕਿਉਂ ਮੇਰੀ ਰੂਹ ਉਹਦੇ ਇਸ਼ਕ ਦੀ ਇੱਕ ਬੂੰਦ ਲਈ ਵੀ ਤ੍ਰਿਹਾਈ ਰਹਿੰਦੀ ਆ? ਮੈਂ ਕਿਹਾ, ਫਿਰ ਕਿਉਂ ਮੇਰੀ ਰੂਹ ਉਹਦੇ ਇਸ਼ਕ ਦੀ ਇੱਕ ਬੂੰਦ ਲਈ ਵੀ ਤ੍ਰਿਹਾਈ ਰਹਿੰਦੀ ਆ? ਉਸ ਆਖਿਆ ਕਿ ਨਿੱਕੀ ਨਿੱਕੀ ਗੱਲ ਤੇ ਮਹਿਬੂਬ ਨਾਲ ਨਹੀਂ ਰੁੱਸੀਦਾ। ਉਸ ਆਖਿਆ ਕਿ ਨਿੱਕੀ ਨਿੱਕੀ ਗੱਲ ਤੇ ਮਹਿਬੂਬ ਨਾਲ ਨਹੀਂ ਰੁੱਸੀਦਾ। ਮੈਂ ਕਿਹਾ, ਨਾ ਨਾ, ਮੁਹੱਬਤ ਦੇ ਰਾਹ ਦੇ ਪਾਂਧਿਆ, ਐਨੀ ਛੇਤੀ ਨਹੀਂ ਥੱਕੀਦਾ। ਮੈਂ ਕਿਹਾ, ਮੁਹੱਬਤ ਦੇ ਰਾਹ ਦੇ ਪਾਂਧਿਆ, ਐਨੀ ਛੇਤੀ ਨਹੀਂ ਥੱਕੀਦਾ। ਉਸ ਆਖਿਆ ਕਿ ਤੈਨੂੰ ਹੱਕ ਨਹੀਂ ਮੇਰੀ ਨਿੱਜੀ ਜ਼ਿੰਦਗੀ 'ਚ ਸਵਾਲਾਤ ਕਰਨ ਦਾ। ਉਸ ਆਖਿਆ ਕਿ ਤੈਨੂੰ ਹੱਕ ਨਹੀਂ ਮੇਰੀ ਨਿੱਜੀ ਜ਼ਿੰਦਗੀ ਵਿੱਚ ਸਵਾਲਾਤ ਕਰਨ ਦਾ। ਮੈਂ ਕਿਹਾ, ਅੱਛਾ, ਪਰ ਜੇ ਤੇਰੇ ਨਿੱਜ 'ਚ ਮੈਂ ਸ਼ਾਮਲ ਨਹੀਂ, ਫਿਰ ਤਾਂ ਮੇਰੀ ਪਾਕ ਮੁਹੱਬਤ ਦਾ ਮਰਨ ਆ। ਮੈਂ ਕਿਹਾ, ਅੱਛਾ, ਜੇ ਤੇਰੇ ਨਿੱਜ 'ਚ ਮੈਂ ਸ਼ਾਮਲ ਨਹੀਂ, ਫਿਰ ਤਾਂ ਮੇਰੀ ਪਾਕ ਮੁਹੱਬਤ ਦਾ ਮਰਨ ਆ। ਮੈਂ ਸੁਣਿਆ ਉਹਨੂੰ ਤੇ ਫਿਰ ਉਸ ਆਖਿਆ, ਦੀਪ, ਪਿਆਰ 'ਚ ਕਦੇ ਯਾਰ ਦੇ ਗੁਨਾਹਾਂ ਦਾ ਹਿਸਾਬ ਨਹੀਂ ਰੱਖੀਦਾ। ਕਹਿੰਦਾ ਕਿ ਦੀਪ, ਪਿਆਰ 'ਚ ਕਦੇ ਯਾਰ ਦੇ ਗੁਨਾਹਾਂ ਦਾ ਹਿਸਾਬ ਨਹੀਂ ਰੱਖੀਦਾ। ਮੈਂ ਕਿਹਾ, ਅੱਛਾ, ਤੇ ਸੁਣ। ਮੈਂ ਕਿਹਾ, ਸੁਣ, ਜਦੋਂ ਸਾਵਾਂ ਚੰਨ ਬੁੱਕਲ 'ਚ ਆ ਬੈਠੇ, ਫਿਰ ਐਵੇਂ ਤਾਰਿਆਂ ਨੂੰ ਨਹੀਂ ਤੱਕੀਦਾ, ਐਵੇਂ ਤਾਰਿਆਂ ਨੂੰ ਨਹੀਂ ਤੱਕੀਦਾ। Thanks for watching. Thank you so much.